ਤੇ ਪਿੰਡ ਕਿਹੜਾ?
ਸਭਰਾ।
ਅੱਜ ਤੁਸੀਂ ਇੱਥੇ ਗੁੜ ਕੱਢਣ ਆਏ ਹੋ, ਕੀ ਕਹਿਣਾ ਚਾਹੋਗੇ?
ਗੁੜ ਕੱਢਣ ਆਏ, ਗੁੜ ਬਹੁਤ ਵਧੀਆ ਬਣਦਾ ਇੱਥੇ ਗੁੜ।
ਇਹ ਦੇਸੀ ਗੁੜ ਵਧੀਆ ਬਣਦਾ?
ਦੇਸੀ ਗੁੜ ਵਧੀਆ। ਲੋਕੀ ਨਾ ਹੁਣ ਸਾਰੇ ਅੱਗੇ ਤੋਂ ਘੱਟ, ਹੁਣ ਲੋਕੀ ਕੁਛ ਨਾ ਪਤਾ ਲੱਗ ਗਿਆ ਲੋਕਾਂ ਨੂੰ, ਲਾਉਣ ਲੱਗ ਪਏ ਗੁੜ ਆਪਣੇ।
ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਪੈਂਦੀ ਹੈ ਜਿਹੜੀ?
ਸਿਰਫ ਕੱਲਾ ਹੀ ਸੋਡਾ ਪਾ ਕੇ ਤੇ ਮੈਲ ਲਾਹੀ ਦੀ, ਉਹਦੇ ਨਾਲ ਮੈਲ ਸਾਰੀ ਲਾਹ ਜਾਂਦੀ, ਹੋਰ ਕੁਛ ਨਹੀਂ ਪਾਈ ਦਾ ਇਹ 'ਚ।
ਜਿਸ ਤਰ੍ਹਾਂ ਬਜ਼ਾਰੀ ਗੁੜ ਆ ਜਿਹੜਾ ਇੱਕ ਮਿਲਦਾ, ਆਪਾਂ ਰੈਡੀਮੇਡ ਗੁੜ ਮਿਲਦਾ, ਹਾਂਜੀ। ਤੇ ਇਹਦੇ ਵਿੱਚ, ਦੇਸੀ ਗੁੜ ਵਿੱਚ ਕੀ ਫਾਇਦੇ ਆ?
ਉਹਦੇ ਵਿੱਚ ਹੋਰ ਬੜਾ ਕੁਛ ਪਾਇਆ ਜਾਂਦਾ, ਉਹਦੀ ਮਿਲਾਵਟ ਪਾਈ ਜਾਂਦੀ ਆ, ਉਹਦੇ 'ਚ ਦਵਾਈਆਂ ਵੀ ਪਾਈਆਂ ਜਾਂਦੀਆਂ, ਉਹ ਕੈਮੀਕਲ ਜਿਹਨੂੰ ਆਂਹਦੇ ਉਹ ਵੀ ਪਾਇਆ ਜਾਂਦਾ, ਆਲੂ ਉਲੂ ਵੀ ਪਾਏ ਜਾਂਦੇ ਵਿੱਚ, ਵੇਚਣ ਦੇ ਮਾਰੇ ਅਗਲੇ ਬੜਾ ਕੁਛ ਕਰਦੇ ਆ। ਇਹ ਪਿਓਰ ਗੁੜ ਆ, ਕੁਛ ਨਹੀਂ ਇਹਦੇ 'ਚ ਪਾਇਆ। ਬੜਾ ਇਹ ਸ਼ੂਗਰ ਵਾਲੇ ਨੂੰ ਵੀ ਚੰਗਾ ਆ।
ਇਹ ਹਰ ਸਾਲ ਤੁਸੀਂ ਇਸ ਤਰ੍ਹਾਂ ਹੀ ਗੁੜ ਕਢਾ ਕੇ ਖੜਦੇ ਹੋ?
ਹਰ ਸਾਲ ਕੱਢਦੇ।
ਕਿੰਨੇ ਚਿਰ ਬਾਅਦ ਤੁਹਾਡੀ ਵਾਰੀ ਆਉਂਦੀ ਹੈ ਇੱਥੇ, ਜਿਹੜੇ ਬਾਪੂ ਜੀ ਨੂੰ ਕਹਿੰਦੇ ਸੀਗੇ?
ਇਹ ਤੇ ਤਿੰਨ ਚੌਂ ਦਿਨੀਂ ਵਾਰੀ ਆਉਂਦੀ, ਪਹਿਲਾਂ ਨਾਂ ਲਿਖਾਉਣਾ ਪੈਂਦਾ ਇੱਥੇ ਜਾ ਕੇ। ਅੱਛਾ ਜੀ। ਨੰਬਰ ਲਾਉਣਾ ਪੈਂਦਾ, ਫਿਰ ਜਾ ਕੇ ਵਾਰੀ ਆਉਂਦੀ ਆ। ਬੜੇ ਲੋਕੀ ਲਾਉਂਦੇ ਕਮਾਦ ਨੂੰ। ਸਾਰੇ ਲੋਕੀ ਇਹੋ ਲਾਉਣ ਤੇ ਚੰਗਾ ਆ, ਬਿਮਾਰੀਆਂ ਤੋਂ ਬਚ ਜਾਣਗੇ।
ਕੀ ਕਿਸਾਨ ਵੀਰਾਂ ਨੂੰ ਕੀ ਅਪੀਲ ਕਰੋਗੇ?
ਕਿਸਾਨ ਵੀਰਾਂ ਨੂੰ ਇਹੋ ਆਖਾਂਗੇ ਵੀ ਤੁਸੀਂ ਘਰ ਦਾ ਜਿਹੜਾ ਕਮਾਦ ਲਾਇਆ ਕਰੋ ਥੋੜ੍ਹਾ ਬਹੁਤਾ, ਜ਼ਿਆਦਾ ਨਹੀਂ ਲਾ ਸਕਦੇ, ਆਪਦੇ ਖਾਣ ਜੋਗਾ ਲਾਓ। ਇਹ ਬਹੁਤ ਵਧੀਆ ਦੀ ਚਾਹ ਵੀ ਵਧੀਆ ਬਣਦੀ ਹੈ, ਮਗਰੋਂ ਰੋਟੀ ਦੇ ਮਗਰੋਂ ਖਾਈ ਦਾ ਵੀ ਆ, ਹਾਜ਼ਮਾ ਵੀ ਆ, ਇਹ ਬੜੀਆਂ ਬਿਮਾਰੀਆਂ ਕੱਟਦਾ।
ਕੀ ਨਾਂ ਕੀ ਬਾਪੂ ਜੀ ਆਪਣਾ?
ਹਾਂਜੀ।
ਕੀ ਨਾਂ ਕੀ ਆਪਣਾ?
ਆਪਣਾ ਨਾਂ ਹਰਬੰਸ ਸਿੰਘ।
ਪਿੰਡ ਕਿਹੜਾ?
ਸੰਧੂ।
ਪਿੰਡ ਕਿਹੜਾ ਆ?
ਪਿੰਡ ਸਭਰਾ।
ਜਿਸ ਤਰ੍ਹਾਂ ਅੱਜ
ਪਹਿਲਾ ਪਿੰਡ ਆਪਣਾ ਅੰਮ੍ਰਿਤਸਰ ਦੇ ਵਿੱਚ ਵਾ ਖੁਜਾਲਾ, ਇੱਥੇ ਆ ਕੇ ਜ਼ਮੀਨ ਲਈ ਮੰਡ 'ਚ।
ਜਿਸ ਤਰ੍ਹਾਂ ਅੱਜ ਇੱਥੇ ਜਿਹੜਾ ਆਹ ਗੁੜ ਬਣਾਇਆ ਜਾ ਰਿਹਾ ਤੁਹਾਡੇ ਘਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਇਹ ਤਾਂ 25-30 ਸਾਲ ਤੋਂ ਬਣ ਡਿਆ ਗੁੜ ਤੇ।
ਦੇਸੀ ਗੁੜ ਜਿਹੜਾ।
ਆ ਦੇਸੀ ਗੁੜ ਆਪਾਂ ਗਵਾਇਆ ਹੀ ਨਹੀਂ। ਵੇਲਣਾ ਰੱਖਿਆ ਸੀ ਪਹਿਲਾਂ, ਬੁਲਦਾਂ ਤੇ ਸੀ। ਅੱਛਾ ਜੀ। ਤੇ ਹੁਣ ਪ੍ਰੈਸ਼ਰ ਤੇ, ਇੰਜਨ ਤੇ ਆ। ਤੇ ਭਰਾ ਕੱਢ ਕੇ ਖੜਦੇ ਆ, ਅੱਜ ਸਾਰੇ ਰੀਤ ਲਾਈ ਆ।
ਜਿਹੜਾ ਇਹ ਦੂਜਾ ਬਜ਼ਾਰੀ ਗੁੜ ਮਿਲਦਾ ਤੇ ਇਹਦੇ ਵਿੱਚ, ਦੇਸੀ ਗੁੜ ਦੇ ਵਿੱਚ ਕੀ ਫਰਕ ਆ?
ਇਹਦੇ ਵਿੱਚ ਇਹ ਫਰਕ ਹੈ ਵੀ ਇਹਦੇ ਵਿੱਚ ਸੋਡਾ ਪਾ ਕੇ ਮੈਲ ਲਾਹੀ ਦੀ, ਇਹਦੇ ਕੋਈ ਮਿਲਾਵਟ ਨਹੀਂ। ਤੇ ਜਿਹੜੇ ਬਾਜ਼ਾਰਾਂ ਦੇ ਵਿੱਚ, ਉਹਦੇ ਵਿੱਚ ਕਮਾਈ ਵਾਸਤੇ ਖੰਡ ਵੀ ਪੈ ਸਕਦੀ ਆ, ਕੋਈ ਆਲੂ ਵੀ ਦੱਸਦੇ ਪਾਏ ਜਾਂਦੇ ਆ। ਉਹ ਕਿਉਂ ਜਿਹਦੇ 5 ਕਿਲੋ ਚੀਜ਼ ਪੈ ਗਈ, 40 ਰੁਪਈਏ ਵਿਕੀ। ਹਾਂਜੀ। ਤੇ ਦੂਜੇ ਬੰਨੇ 80 ਰੁਪਈਏ ਦਿੱਤਾ, ਅੱਧੋ ਅੱਧ ਉਹ ਬਚਤ ਹੋ ਗਈ। ਕਮਾਈ ਨੂੰ ਦੁਨੀਆ ਅਗਲੇ ਦੇ ਭਲੇ ਵਾਸਤੇ ਆਹ ਗੁੜ ਇੱਕ ਨੰਬਰ ਆ।
ਤੇ ਫਾਇਦੇ ਇਹਦੇ ਕੀ ਆ?
ਫਾਇਦੇ ਇਹ ਵੀ ਸ਼ੂਗਰ ਹੋਵੇ, ਬਿਮਾਰੀ ਰਹਿਤ ਗੁੜ ਆ ਇਹ। ਹਾਂਜੀ। ਇਹਦੇ ਵਿੱਚ ਕੋਈ ਮਿਲਾਵਟ ਨਹੀਂ।
ਕੀ?
ਮੈਂ ਆਪਣੇ ਇੱਕ ਸਾਂਝ ਹੋਏ ਨੂੰ ਪੱਠੀ, ਮੈਨੂੰ ਆਂਹਦਾ ਸ਼ੂਗਰ ਆ, ਮੈਂ ਕਿਹਾ ਮੈਂ ਤੈਨੂੰ ਗੁੜ ਲਿਆ ਕੇ ਦਊਂ। ਮੈਂ ਇਹਨੂੰ ਗੁੜ 5-4 ਕਿਲੋ ਦਿੱਤਾ। ਖੜ ਕੇ ਜਾ ਕੇ ਤੇ ਖੰਡ ਛੱਡ ਦਿੱਤੀ। ਉਹਦੀ ਚਾਹ ਪੀਣ ਡਹਿ ਪਿਆ ਤੇ ਉਹ ਮੁੜ ਕੇ ਟੈਸਟ ਕਰਾਇਆ ਤੇ ਉਹਦੀ ਸ਼ੂਗਰ ਖਤਮ ਹੋਈ।
ਤੇ ਕੀ ਕਹਿਣਾ ਚਾਹੋਗੇ ਕਿਸਾਨ ਵੀਰਾਂ ਨੂੰ?
ਅਸੀਂ ਤੇ ਕਿਸਾਨ ਵੀਰਾਂ ਤੇ ਮੈਂ ਇਹ ਕਹਿਣਾ ਚਾਹੂੰ ਵੀ ਆਪਾਂ ਹੋਰ ਫਸਲ ਬੀਜਦੇ ਆ, ਜੇ ਘੱਟ ਤੋਂ ਘੱਟ ਖਾਣ ਜੋਗਾ 5-10 ਮਰਲੇ ਕਮਾਦ ਲਾਈਏ, ਉਹਦਾ ਗੁੜ ਬਣਾਈਏ ਤੇ ਉਹਦੀ ਚਾਹ ਪੀਏ, ਰੋਟੀ ਮਗਰੋਂ ਖਾਈਏ। ਇਹ ਗੁੜ ਦੇ ਨਾਲ ਜਿਹੜੀਆਂ ਬਿਮਾਰੀਆਂ ਜਿਹੜੀਆਂ ਖਤਮ ਹੋ ਜਾਂਦੀਆਂ।
ਚੱਠੂ, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਜਿਸ ਤਰ੍ਹਾਂ ਆਹ ਦੇਸੀ ਗੁੜ ਕੱਢਣ ਦੀ ਅੱਜ ਇੱਥੇ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹਦੇ ਜੀ ਕਈ ਫਾਇਦੇ ਆ, ਚਾਹ ਬਣਾਉਣ ਦੇ ਵੀ ਕੰਮ ਆ ਜਾਂਦਾ ਏ। ਮਾਲ ਡੰਗਰ ਕੋਈ ਮੈਂਹ ਮੂੰਹ ਸੂਣੀ ਹੋਵੇ ਤਾਂ ਵੀ ਇਹ ਦਿੱਤਾ ਜਾਂਦਾ। ਤੇ ਬਿਮਾਰੀਆਂ ਤੋਂ ਰਹਿਤ ਆ। ਇਹ ਹਰ ਇੱਕ ਕਿਸਾਨ ਵੀਰ ਨੂੰ ਕੋਈ 2-2, 4-4 ਮਰਲੇ ਹਰ ਇੱਕ ਨੂੰ ਹੀ ਲਾਉਣਾ ਚਾਹੀਦਾ। ਬੜੀ ਚੀਜ਼ ਵਧੀਆ ਵਾ। ਬਾਕੀ ਇਹਦੇ ਵਿੱਚ ਇਹ ਆ ਵੀ ਹੱਥ ਦੀ ਬਣਾਈ ਚੀਜ਼ ਆ, ਕੋਈ ਕੈਮੀਕਲ ਨਹੀਂ ਇਹਦੇ ਵਿੱਚ, ਉਹੋ ਜਿਹੀ ਵਸਤੂ ਨਹੀਂ ਪਾਈ ਜਾਂਦੀ। ਜਿਹੋ ਜਿਹਾ ਹੈਗਾ ਗੁੜ ਆ, ਗੁੜ ਦੇ ਨਾਲ ਭੋਰਾ ਸੋਡਾ ਪਾ ਕੇ ਮੈਲ ਤਾਰਨ ਵਾਸਤੇ ਪਿਓਰ ਗੁੜ, ਜਿਹਨੂੰ ਪਿਓਰ ਗੁੜ ਆਂਹਦੇ ਦੇਸੀ, ਉਹ ਗੁੜ ਹੈ ਇਹ। ਤੇ ਹਰ ਇੱਕ ਭੈਣ ਭਰਾ ਨੂੰ ਚਾਹੀਦਾ 2-2, 4-4 ਮਰਲੇ ਲਾਇਆ ਜਾਵੇ। ਤੇ ਚਲੋ।